ਲਓ ਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਵੱਲੋਂ ਜਾਨੀ ਕਿ ਸੰਘਾ ਫੈਮਿਲੀ ਵੱਲੋਂ ਸੰਘੇ ਗੋਤ ਵਾਲਿਆਂ ਨੂੰ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਗੋਤ ਵੀ ਸੰਘਾ ਰਖਾਇਆ।
ਸੰਗਾ ਫੈਮਿਲੀ ਵੱਲੋਂ।
ਹੋਰ ਹਾਂ, ਤੇ ਅੱਜ ਖੂਹ ਤੇ ਆਏ ਸੀ, ਮੈਂ ਕਿਹਾ ਚਲੋ ਖੂਹ ਤੇ ਖੂਹ ਤੇ ਜਿੱਦਾਂ ਧੁੱਪ ਲੱਗੀ ਆ, ਦਿਨ ਵਧੀਆ ਲੱਗਾ ਤੇ ਚਲੋ ਜਾ ਕੇ ਧੁੱਪੇ ਮਾੜਾ ਮੋਟਾ ਪਸ਼ੂ ਪਾ ਦੇਖੀਏ।
ਲੈ ਭਰਾਵਾ। ਹਾਂ।
ਅੱਗੇ ਫਿਕਰ ਹੁੰਦਾ ਸੀ ਵੀ ਜਾਣਾ ਖੂਹ ਤੇ ਵੀ ਪਸ਼ੂ ਪਾ ਰੱਖਿਆ ਹਨਾ।
ਹੂੰ
ਦੇਖ ਲਾ ਦਿਓਲ ਸਾਹਿਬ, ਆਹ ਰੂੜੀ ਪਈ ਆ।
ਹੂੰ
ਇੱਕ ਕੱਲ ਮੈਂ ਵੀਰ ਦੀ ਗੱਲ ਸੁਣੀ, ਉਹ ਪਾਥੀਆਂ ਬਣਾ ਬਣਾ ਕਹਿੰਦੇ ਕੰਮ ਹੈ ਨਹੀਂ ਜੇ, ਪਾਥੀਆਂ ਬਣਾ ਬਣਾ ਕੇ ਵੇਚੀ ਜਾਂਦਾ ਆ।
ਪਾਥੀਆਂ ਮਹਿੰਗੀਆਂ ਬੜੀਆਂ ਹੋ ਗਈਆਂ।
ਅੱਠ ਸੌ ਰੁਪਈਏ ਕਿੱਲੋ ਪਾਥੀਆਂ। ਜਿਹੜੇ ਵੀਰ ਕਈ ਮਤਲਬ ਕਹਿੰਦੇ ਹੁੰਦੇ ਵੀ ਨਹੀਂ ਕੋਈ ਕੰਮ, ਕੁਆਂਟਲ ਅੱਠ ਸੌ ਰੁਪਈਏ ਕੁਆਂਟਲ।
ਅੱਠ ਸੌ ਰੁਪਏ ਕਿੱਲੋ ਆ ਕਿ ਪੀਸ ਦੇ ਹਿਸਾਬ ਨਾਲ ਆ?
ਇੱਕ ਤਾਂ ਮੇਰਾ ਵੀ ਦਿਮਾਗ ਏਦਾਂ ਹੀ ਹੋਇਆ ਤੇ
ਸੂਰਜ ਪੈਂਦਾ ਹੋਣਾ ਇੱਧਰ। ਹਾਂ, ਇੱਧਰ
ਏਦਾਂ ਵੀ ਸੂਰਜ ਪੈਂਦਾ ਹੀ ਆ।
ਏਦਾਂ ਤੁਹਾਡੇ ਮੂੰਹ ਤੇ।
ਚਲੋ ਵਧੀਆ। ਤਾਂ ਆਹ ਸਾਡੇ ਲੱਗੀਆਂ ਸੀਗੀਆਂ ਮੂਲੀਆਂ ਸਾਰੀਆਂ ਤੇ ਹੁਣ ਮਿੱਟੀ ਚੜਾਤੀ ਆ ਇਹਨੂੰ ਵੱਟਾਂ ਨੂੰ।
ਹੂੰ।
ਇਹ ਪਛੇਤੀਆਂ ਦੇ ਉਹ ਹਿਸਾਬ ਹੋਣੀਆਂ ਮੂਲੀਆਂ, ਜਿੱਦਾਂ ਮਤਲਬ ਲਾ ਲਓ ਹਨਾ।
ਹਾਂ, ਲੱਗਦਾ ਆ। ਆ ਹੁਣ ਹੀ ਮੈਨੂੰ ਲੱਗਦਾ ਉਹਦੇ ਉਹ ਨਾ ਟਰੈਕਟਰ ਨਾਲ ਕਰਕੇ ਗਏ ਆ ਕਿਤੇ, ਮੈਂ ਆਪਣੇ ਪਹਿਲਾਂ ਪਹਿਲਾਂ ਮੂਹਰੇ ਮੂਹਰੇ।
ਹਮ ਇਹ ਪਛੇਤੀਆਂ ਹੋਣੀਆਂ ਤੇ ਆਪਣੇ ਅੱਗੇ ਸਬਜ਼ੀ ਸੂਜੀ ਹੁੰਦੀ, ਹੁਣ ਮੂਲੀਆਂ ਤਾਂ ਪੱਟਣ ਵਾਲੀਆਂ ਹੈ ਨਹੀਂ।
ਹੂੰ। ਹੁਣ ਆਪਾਂ ਉੱਥੇ ਲੈਣ ਜਾਵਾਂਗੇ ਅੰਕਲ।
ਪੁੱਛਦਾ ਉਹਨੂੰ ਇੱਥੇ ਕਿਤੇ ਲਾਗੇ ਛਾਗੇ ਕੋਲ ਆਏ ਤਾਂ ਹੈਗੇ ਕੁਛ ਨਾ ਕੁਛ ਆਂਢ ਗੁਆਂਢ ਲੈ ਚੱਲੀਏ।
ਆਪ ਤਾਂ ਨਹੀਂ ਲਾਇਆ ਕੁਛ।
ਇਸ ਵਾਰ ਆਪ ਤਾਂ ਨਹੀਂ ਕੁਛ ਲਾਇਆ ਹਨਾ, ਦੇਖ ਲੈਨੇ।
ਸਹੀ ਗੱਲ ਨਹੀਂ ਆ। ਗਾਜਰਾਂ ਹੋਈਆਂ, ਮੂਲੀਆਂ ਹੋ ਗਈਆਂ, ਧਨੀਆ, ਮੇਥੀ, ਮੇਥੇ, ਆਲੂ, ਸਭ ਕੁਛ ਲਾਇਆ ਹੁਣ।
ਇਹਦਾ ਬਾਲਣ ਦਾ ਜਿੱਦਾਂ ਆਹ ਸੂਤ ਆ ਸਾਰਾ ਬਾਲਣ ਨੂੰ, ਮੈਂ ਕਿਹਾ ਕਿਸੇ ਨੂੰ ਨਹੀਂ ਦੇਣਾ, ਤੂੰ ਹੀ ਬਾਲਣਾ ਆ।
ਨਹੀਂ, ਉਹ ਜਗ੍ਹਾ ਦਾ ਆਪਾਂ
ਜਿੱਦਾਂ ਮਤਲਬ ਉਹ ਪਰੇ ਜਗ੍ਹਾ ਵਾਲਾ ਆ, ਮੈਂ ਕਿਹਾ ਤੂੰ ਜਗ੍ਹਾ ਵਾਲਾ ਛੱਡ ਦੇਣਾ, ਆ ਵਰਤੀ ਜਾਂ ਨਾਲੇ ਇੱਥੋਂ ਥਾਂ ਵਿਹਲਾ ਹੋ ਜਾਊਗਾ।
ਹਾਂ, ਡਿਸ਼ ਲਵਾਇਆ।
ਬਾਲਾ ਵੀ ਨਹੀਂ, ਮੈਂ ਕਿਹਾ ਕਾਹਲੀ ਕਰਨੀ, ਹੋਰ ਨਾ ਚੱਕ ਚੱਕ ਵੇਚੀ ਜਾਵੇ, ਪਤਾ ਨਹੀਂ ਹੁੰਦਾ ਵੀ ਵਿਹਲਾ ਹੀ ਕਰ ਦੇਵੇ, ਜਿੱਦਾਂ ਕਿਹਾ ਵਿਹਲਾ ਹੋਵੇ ਇਦਾਂ।
ਸਾਰਾ ਹੀ ਖੂਬ ਵਿਹਲਾ ਹੋਇਆ ਹੋਵੇ ਨਾ। ਇਹ ਡਿਸ਼ ਲਵਾਇਆ ਆ। ਹਾਂ ਵੀ ਅੰਦਰ।
ਹੁਣ ਡੈਸ਼ ਲਵਾ ਲਿਆ ਅੰਦਰ ਹਨਾ, ਜਿੱਦਾਂ ਮਤਲਬ ਇਹ ਫੋਨ ਤੇ ਜੀਬੀ ਬਹੁਤ ਮੁਕਾਉਂਦਾ ਸੀ, ਤਾਂ ਕਰਕੇ ਡੈਸ਼ ਲੱਗ ਗਿਆ।
ਹਾਂ। ਆਹੋ,
ਹੁਣ ਕੀ ਕਰਨ ਲੱਗਾ?
ਸਫਾਈ ਕਰਨ ਲੱਗਾ ਹੁਣ।
ਭਾਜੀ, ਬਸ ਝਾੜੂ ਮਾਰਨ ਲੱਗਿਆ, ਟਾਈਮ ਹੀ ਨਹੀਂ ਮਿਲਦਾ, ਕੀ ਕਰੀਏ।
ਉਹ ਉੱਥੇ ਗਿਆ ਸੀ ਉਹਨਾਂ ਦੇ
ਹਾਂਜੀ।
ਬੋਰੀਆਂ ਦੇ ਕੀ ਕਿਹੜੀ ਕਿਹੜੀ ਸਬਜ਼ੀ ਲੱਗੀ ਆ,
ਉਹ ਕਹਿੰਦੇ ਸੀਗਾ ਮੂਲੀ ਉਲੀ ਲੈ, ਅਹ ਪਾਜੀ ਨੇ ਕਹਿ ਦੀ ਆ ਕੇ ਲੈ ਜਾਊਗਾ ਸਭ।
ਕਿੱਥੇ ਮੂਲੀਆਂ ਉਹਨਾਂ ਦੇ ਲੱਗੇ?
ਉਹ ਉੱਥੇ ਲੱਗਿਆ ਗਾ, ਉਹ ਕਹਿੰਦੇ ਸੀਗੇ ਪਾਜੀ ਨੂੰ ਦੱਸਦੀ ਆ ਕੇ ਲੈ ਜਾਊਗਾ।
ਆ ਗਾਈਆਂ ਆ, ਦੇਖੋ ਕਿੱਦਾਂ ਅੰਦਰ ਹੋਇਦਾ ਪਤਾ ਨਾਟ ਡਰਿੰਗ।
ਤੇ ਅੰਕਲ ਖਾਦ ਪਾਉਂਦਾ ਆ। ਆ ਅੱਛਾ। ਆਹੋ, ਖਾਦ ਪਾਉਂਦਾ ਆ।
ਇਹਨਾਂ ਕੋਲ ਦੋ ਤਿੰਨ ਗਾਈਆਂ ਹੈਗੀਆਂ, ਉਹ ਮੱਝ ਉਹ ਚਾਰ ਪਸ਼ੂ ਰੱਖੇ। ਪਰ ਜਿਹੜੀਆਂ ਆਪਣੀਆਂ ਮੱਝਾਂ ਹੁੰਦੀਆਂ ਉਹ ਐਨ ਤੁੰਨੀਆਂ ਹੁੰਦੀਆਂ ਸੀ। ਚਲੋ ਇਹ ਵੀ ਸਹੀ ਆ ਉਦਾਂ, ਜਿੱਦਾਂ ਵੀ ਆਪਣਾ ਬੁੱਤਾ ਲਾਈ ਜਾਂਦਾ।
ਉਹੀ ਨਾ ਹੋਵੇ ਵੀ ਵਿੱਚ ਕਾਪੀਰਾਈਟ ਆ ਜਾਵੇ, ਗਾਣਾ ਚੱਲਣ ਡਿਆ।
ਸਹੀ ਆ।
ਉਹਦੇ ਤੂੜੀ ਤੇ ਕਿੱਦਾਂ ਲੱਗੀ ਆ।
ਇਹ ਬੱਚੀ ਉਹ ਬੱਚਾ।
ਭਾਜੀ, ਟਾਈਮ ਹੀ ਨਹੀਂ ਲੱਗਦਾ, ਕੀ ਕਰੀਏ ਯਾਰ।
ਆਹ ਦੇਖੋ ਕਬੂਤਰ ਕਿੰਨੇ ਇੱਥੇ ਰੱਖੇ ਆ।
ਹੂੰ, ਇਹ ਦੇਖੀ।
ਇਹ ਜੰਗਲੀ ਵਿੱਚੇ ਹੀ ਦੂਜੇ ਆ ਦਿਓ ਸਾ।
ਨਹੀਂ ਨਹੀਂ, ਜੰਗਲ ਆਹੋ, ਵਿੱਚ ਦੂਜੇ ਵੀ ਆ ਹਨਾ।
ਉਹ ਲਾਲ ਕਬੂਤਰ, ਚਿੱਟੇ ਵੀ ਆ ਵਿੱਚ ਨਾ। ਆਹ ਟੋਮੀ ਆ ਇਹ। ਓਏ ਆਹ ਕੁੱਤਾ ਆਪਣਾ ਰੱਖਿਆ, ਇਹਨੂੰ ਕੁਛ ਨਾ ਕੁਛ ਪਾ ਦਿਆ ਕਰ।
ਵਿਚਾਰਾ ਹੱਡੀ ਨਿਕਲ
ਨਹੀਂ, ਇਹਨੂੰ ਦੁੱਧ ਪਾਉਂਦਾ ਜੀ ਅੱਧਾ ਕਿਲੋ।
ਪਾਉਣਾ ਦੁੱਧ
ਹਾਂਜੀ, ਅੱਧਾ ਕਿਲੋ ਦੁੱਧ ਪਾਉਂਦਾ ਰੋਜ਼ ਦਾ ਇਹ।
ਅੱਧਾ ਕਿਲੋ ਭਾਵੇਂ, ਚੱਲ ਰੋਟੀ ਰੋਟੀ ਖਾਣਾ ਹੁੰਦਾ ਉਦੋਂ ਇੱਕ ਰੋਟੀ ਲਾ ਦਿਆ ਕਰ।
ਨਹੀਂ ਅੱਧਾ ਹੋਇਆ।
ਨਹੀਂ ਨਹੀਂ, ਇਹਨੂੰ ਦੁੱਧ, ਰੋਟੀ ਰੋਟੀ ਸਾਰੇ ਕੁਝ ਪਾਉਂਦਾ ਜੀ ਇਹਨੂੰ।
ਇਹ ਪਤਾ ਕੀ, ਇਹ ਰਾਖੀ ਰੱਖਦੇ ਹੁੰਦੇ ਇਦਾਂ ਦੇ।
ਆਹ ਦੇ ਅੰਕਲ ਖਾਣ ਪਾਉਂਦਾ ਹੈ।
ਹਾਂ, ਦੇਖੋ ਕਬੂਤਰ
ਇਹ ਕਿੰਨੇ ਸੋਹਣੇ ਭਿੰਦੇ ਕਬੂਤਰ, ਭੂਰੇ ਰੰਗ ਦੇ ਬੜੇ ਸੋਹਣੇ ਆ ਹਨਾ।
ਵਿੱਚ ਦੂਜੇ ਵੀ ਆ।
ਉਹ ਨਹੀਂ
ਅੱਗੇ ਮੈਂ ਵੀ ਦਸ ਪੰਦਰਾਂ ਸਾਲ ਰੱਖੇ। ਉਹ ਜੌਂਸਰਿਆ ਓਏ।
ਆਹ ਕਬੂਤਰ ਦਾ ਨਾਂ ਰੱਖਿਆ ਸੀ ਨਾ ਉਹਦੇ ਲਾ, ਉਦੋਂ ਹੀ ਆ ਜਾਂਦਾ ਹੁੰਦਾ ਇਹ। ਪਤਾ ਨਹੀਂ ਕਿੱਥੇ ਚਲ ਜਾਂਦਾ, ਦੀਂਦਾ ਹੀ ਨਹੀਂ ਸੀ ਹੁੰਦਾ ਪਹਿਲਾਂ ਤਾਂ।
ਹੂੰ, ਦੇਖ ਲਾ।
ਖੂਹ ਦਾ ਮਾਹੌਲ ਜਿਹੜਾ ਖੂਹ ਦਾ ਹੀ ਹੁੰਦਾ ਆ।
ਹੂੰ, ਹੁਣ ਆਪਾਂ ਇੱਧਰ ਵੀ ਜੰਗਲੀ ਕਬੂਤਰ ਬੜੇ ਆ ਦੋਸਤ।
ਆਹੋ, ਬਹੁਤ ਜ਼ਿਆਦਾ ਹੀ ਆ ਹਨਾ।
ਹਾਂ ਦੇਖ, ਇੱਧਰ ਵੀ ਕਿੰਨੇ ਕਣਕ ਕੁਣਕ ਚੁਗਦੇ ਆ।
ਉਹ ਭਾਜੀ ਉਹਨਾਂ ਨੇ ਵੀ ਆਹ ਹੁਣ ਘਰ ਨਵਾਂ ਬਣਾ ਲਿਆ ਉੱਥੇ, ਬਹੁਤ ਸੋਹਣਾ ਬਣਾਇਆ ਆ।
ਵੀਰੇ ਤੁਸੀਂ ਵੀ ਮੂਲੀਆਂ ਦੇਖੋ।
ਹਲੇ ਮੈਂ ਗਈ ਨਹੀਂ ਕਿ ਮੈਨੂੰ ਸੱਦਦੀ ਸੀ ਆਂਟੀ, ਮੈਂ ਤਾਂ ਜਾ ਨਹੀਂ ਹੋਇਆ। ਬਹੁਤ ਸੋਹਣਾ ਘਰ ਬਣਾ ਲਿਆ ਉਹਨਾਂ ਨੇ ਵੀ ਤੇ। ਆਹ ਕਿਸੇ ਨੇ ਕੇਲੇ ਲਾਏ ਆ ਉਹਦੇ ਉਹਦੇ ਹੀ ਕੇਲੇ ਹੀ ਕੇਲੇ ਉਹ ਵੀ ਵੇਚਦੇ ਆ।
ਇਹਨਾਂ ਉੱਤੇ ਸਬਜ਼ੀਆਂ ਹੋਣੀਆਂ ਕਿ ਉੱਧਰ ਜਾਣਾ ਪੈਣਾ?
ਉਹ ਖੂਹ ਆ ਇੱਕ ਜਿੱਥੇ ਅਸੀਂ ਜਾਣਾ ਹੁਣ, ਮੂਲੀਆਂ ਲੈ ਕੇ ਆਉਣੀਆਂ ਉੱਥੋਂ।
ਮੈਂ ਪੁੱਛ ਕੇ ਆਉਣਾ ਰੁਕ ਹੈਂ ਵੀ ਉੱਧਰ ਜਾਣਾ ਪਊਗਾ ਕਿ ਇੱਧਰ ਜਾਣਾ?
ਕਿੱਥੋਂ? ਮੈਨੂੰ ਲੱਗਦਾ ਅੰਕਲ ਨੇ ਉੱਥੇ ਵੀ ਲਾਈਆਂ ਹੋਣੀਆਂ ਆ। ਥੋੜਾ ਬਹੁਤਾ ਸਮਾਨ ਤਾਂ ਲਾਇਆ ਹੀ ਹੋਊਗਾ ਉੱਥੇ ਮੁੱਢ।
ਪੁੱਛ ਲਈਏ, ਹੋਰ ਨਾ ਇੱਧਰ ਤੁਰੇ ਫਿਰੀਏ।
ਫੋਨ ਕਰ ਲੋ ਕਿ ਜਾਣਾ ਆਪ?
ਆਪ ਹੀ ਜਾਣਾ ਪਊਗਾ, ਫੋਨ ਤੇ ਅਗਲਾ ਛੱਡ ਕੇ ਵੀ ਜਾਵੇ। ਉਹ ਬਾਬਾ, ਮੂਲੀਆਂ ਲੱਗੀਆਂ ਕਿੱਧਰ? ਇੱਧਰ। ਉਹ ਇੱਧਰ ਹੋਰ ਕੁਛ ਲੱਗਾ, ਲਸਣ ਲੁਸਣ ਲੁਸਣ ਕੁਛ?
ਉਹ ਉੱਥੇ ਲੱਗਿਆ ਜੀ।
ਅੱਛਾ, ਸਾਰਾ ਕੁਝ ਹੀ ਉੱਥੇ ਲੱਗਾ। ਆਹ ਦੇ ਅੰਕਲ, ਆਹ ਦੇ ਪਿੰਦੇ ਨੂੰ ਦੇਖ ਲਿਆ ਅੰਕਲ ਨੇ, ਮੈਨੂੰ ਲੱਗਦਾ ਤੇ ਪੁੱਛ ਲਓ।
ਬਾਤ ਦੇ ਉੱਤੇ। ਹਾਂ,
ਆ ਜਾਓ ਹੁਣ ਉੱਥੇ ਕਿੱਧਰੋਂ ਤੇ ਜਾਣਾ?
ਉੱਧਰ ਦੀ ਚੱਲ ਇੱਥੇ ਬਟ ਆਉਣੇ ਆਉਣੇ।
ਨਹੀਂ, ਮੈਂ ਬਹਿਣਾ ਨਹੀਂ ਹਲੇ ਅਸੀਂ, ਆਹ ਪਹਿਲਾਂ ਲੈ ਆਈਏ ਸਮਾਨ ਹਨਾ, ਫੇਰ ਅਸੀਂ ਆਉਣੇ, ਫੇਰ ਪੈਨੇ ਘੜੀ।
ਉਹ ਦਿਓ ਸਾਹਿਬ ਨੇ ਲਫਾਫਾ ਪਹਿਲਾਂ ਹੀ ਲਿਆਂਦਾ।
ਮੈਂ ਲਫਾਫਾ ਪਹਿਲਾਂ ਹੀ ਲੈ ਕੇ ਆਈਂਗਾ
ਆਹ ਇੱਥੇ ਰੱਖਿਆ। ਉਹ ਬੱਲੇ ਤੇਰੇ।
ਤੇ ਫੇਰ ਇੱਥੇ ਲੱਭਦਾ ਨਹੀਂ ਹੁੰਦਾ, ਫੇਰ ਲੈ ਕੇ ਕਿੱਦਾਂ ਜਾਣਾ ਪਾ ਕੇ?
ਤੇ ਜਦੋਂ ਆਪਾਂ ਇੱਥੇ ਹੁੰਦੇ ਸੀਗੇ ਤੇ ਉਦੋਂ ਕੋਈ ਲੈਣ ਆ ਨਾ ਤੁਹਾਡੀ ਜਾਨ ਨਿਕਲ ਜਾਂਦੀ।
ਲੈ ਐਵੇਂ ਮੇਰੀ ਤਾਂ ਨਹੀਂ ਕਦੇ ਜਾਨ, ਮੈਂ ਤਾਂ ਘਰੇ ਵੀ ਚੀਜ਼ ਪਈ ਹੋਵੇ ਉਹ ਵੀ ਵੰਡ ਦਿੰਨੀ ਆ।
ਹਾਂ, ਚੱਲ ਫੇਰ ਵੀ ਇਹ ਤਾਂ ਗੱਲ ਉਦੋਂ ਦੇ ਉਹ ਸਾਹ ਦਲੇਰ ਆਵੇ।
ਆਹੋ, ਖਰਾਬ ਨਹੀਂ ਹੋਣ ਦੇਈਦੀ ਕਿਸੇ ਦੇ ਮੂੰਹ 'ਚ ਭਾਵੇਂ ਪਵੇ ਖਾਣ ਨੂੰ। ਆਹੋ, ਇੱਥੋਂ ਦੇ ਚੱਲਦੇ ਪਏ ਨੇ ਤਾਂ ਵੱਟੋ ਵਾਟੀ
ਚਲੋ।
ਹਨਾ।
ਤੁਰੇ ਫਿਰਦੇ ਹੁੰਦੇ ਸੀ।
ਹੂੰ
ਉਹ ਮੈਂ ਕਿਹਾ ਬਾਅਦ ਚ ਕਿੰਨਾ ਡਰ ਲੱਗਣ ਲੱਗ ਪਿਆ, ਨਹੀਂ ਕਦੀ ਬੂਟ ਚੱਪਲਾਂ ਨੀ ਮੈਂ ਪਾਈਆਂ ਹੁੰਦੀਆਂ, ਏਦਾਂ ਹੀ ਚੱਲਦੇ ਹੁੰਦੇ ਸੀ ਕੰਮ।
ਹਾਂ, ਹੁਣ ਬੂਟ ਚੜ ਕੇ ਆਏ। ਸਹੀ ਗੱਲ ਆ। ਵੈਸੇ ਪੱਠਿਆਂ 'ਚ ਹੀ ਲਿਟੀ ਜਾਣਾ, ਟੁੱਟੇ ਜਿਹੇ ਬੂਟ ਪਾਏ ਹੋਣੇ ਪਲਾਸਟਿਕ ਦੇ।
ਉਹ ਵੀ ਉਹ ਵੀ ਥੱਲੇ ਟੁੱਟੇ ਹੁੰਦੇ ਸੀ।
ਆਹੋ ਹਨਾ। ਤੇ
ਅੰਕਲ ਖਾਦ ਪਾਉਂਦਾ ਆ ਮੈਨੂੰ ਲੱਗਦਾ।
ਹੂੰ
ਖਾਦਾਂ ਨਾਲ ਹੀ ਚੀਜ਼ਾਂ ਹੁੰਦੀਆਂ, ਹੁਣ ਦੂਜੀ ਖੇਤੀ ਹੈ ਨਹੀਂ।
ਆਪਣੇ ਇੱਥੇ ਆ ਜਿਹੜਾ ਆ, ਇੱਥੇ ਆਪਣੇ ਰੂੜੀ ਬਹੁਤ ਪਈ, ਇੱਥੇ ਬਹੁਤ ਸੋਹਣੇ ਹੁੰਦੇ ਸੀ ਪੱਠੇ ਵੀ ਹਨਾ।
ਹੂੰ, ਇੱਥੇ ਕਦੀ ਆਪਾਂ ਪਾਈ ਨੀ, ਇੱਥੇ ਤਾਂ ਬਹੁਤ ਰੂੜੀ ਪਈ ਆ।
ਹੂੰ
ਦੇਖੀ
ਲਵਾ ਕੇ ਮੈਂ ਕਿਹਾ ਉਰੋਂ ਹੀ ਹਟ ਗਏ।
ਕਿਹੜੀਆਂ ਮੂਲੀਆਂ
ਸੁਧਗਾ ਹੀ ਮੂਲੀਆਂ।
ਇਹ
ਆ ਕੀ ਚੀਜ਼ ਆ?
ਕੀ ਕੀ ਲਾਇਆ ਕੀ ਆ?
ਆ ਕੀ ਆ? ਆ ਕੀ ਆ? ਕਾਲੇ ਕਾਲੇ ਪੱਤੇ। ਅੱਛਾ
ਮੂਲੀਆਂ ਔਰ ਸ਼ਲਗਮ
ਅੱਛਾ,
ਪਾਲਕ
ਇਹ ਆ ਸ਼ਾਹ ਚੁਕੰਦਰ ਆ।
ਆ ਸੀਗਾ ਖੁਸ਼ਕ ਜਿਹਾ ਥਾਂ ਤਾਂ ਕਣਕ ਦੀ ਸੀ।
ਹੂੰ
ਹੂੰ,
ਇੱਥੇ ਸਾਰੇ ਸਬਜ਼ੀ, ਪਾਲਕ, ਮੇਥੀ, ਸ਼ਲਗਮ, ਮੂਲੀਆਂ, ਚੁਕੰਦਰ, ਕਚੰਦਰ, ਕੀ ਹੁੰਦੇ,
ਵਾਂਡੇ ਘੁੰਮਦਾ ਰਿਹਾ ਕਰ ਜਦੋਂ ਆਈਦਾ ਤੂੰ ਆ ਹੀ ਗਿਆ।
ਕੰਮ ਹੈ ਨੀ ਗਾ।
ਬੀਟਰੂਟ।
ਦੇ ਬਾਅਦ
ਕਹਿੰਦਾ ਸੰਤਰਿਆਂ ਦਾ ਅੰਕਲ ਬਾਗ ਲਾਇਆ ਹੋਵੇ, ਸੁਣ ਲਾ।
ਸੰਤਰੇ ਅਗਲੇ
ਹਾਂ, ਕਿਹਨਾਂ ਦੇ ਆ
ਗੰਢੇ ਆਪਾਂ ਇੰਨਾ ਹੀ ਹੋਣੇ।
ਅੰਕਲ? ਆਪਣੇ ਆ।
ਹਾਂ,
ਤੇ ਉਹ ਗੋਭੀ ਵੀ ਆਈ, ਉਹ ਵੀ ਆਪਣੀ ਆ।
ਉਹ ਗੋਭੀ ਵੀ ਲਾਈ ਆ, ਥੋੜਾ ਥੋੜਾ ਸਮਾਨ ਜਾ।
ਉਹ ਹਜੇ ਲੱਗੀ ਨੀ ਗੀ, ਉਹ ਲੱਗੀ ਨੀ ਗੀ।
ਥੋੜਾ ਥੋੜਾ ਸਮਾਨ ਲਾਇਆ ਆ। ਨਹੀਂ, ਆਹ ਤਾਂ ਗੰਢੇ ਆ।
ਆਹੋ ਤਾਂ ਗੰਢੇ ਹਰੇ ਪੈ ਹੀ ਜਾਂਦੇ ਦਾਲ ਸਬਜ਼ੀ।
ਆਹ ਮੈਂ ਕਿਹਾ ਖਰੇ ਲਸਣ ਆ ਭੂਕਾਂ।
ਪੰਜ ਸੱਤ ਪੱਟ ਲਈਏ,
ਪੱਟ ਲੋ ਪੱਟ ਲੋ, ਪੰਜ ਸੱਤ ਦਿਨ ਹੈ ਜੋ ਤੜਕਾ ਛੜਕਾ ਮਾਰਨੀ।
ਵਿਰਲੇ ਬੁਰਲੇ ਹੋ ਜਾਣਗੇ।
ਹਾਂ,
ਮੇਰਾ ਕੀ ਨਾ ਬੀਰੋ ਦਾ ਕੰਮ ਬੰਦ ਕਰਾਤਾ। ਉਹ ਕਹਿੰਦੀ ਵੀ ਪੇਟੀ ਮੇਰੇ ਕੋਲ ਹੈ।
ਲੋਹੜੀ ਦੇ ਕੇ ਗਏ ਆ ਘਰੇ।
ਆਹੋ
ਇਹ ਬਿੰਦਰ ਦੇ ਮੁੰਡਾ ਹੋਇਆ।
ਹਾਂ, ਉਹ ਸਾਡੇ ਕੋਲੇ ਪਹਿਲਾਂ ਇੱਥੇ ਰਹੇ ਨਹੀਂ ਆਉਣਾ ਸੀਗਾ,
ਅੱਛਾ, ਹੁਣ ਕਿੱਥੇ ਆ?
ਹੁਣ ਹੈਗੇ ਇੱਥੇ ਹੀ, ਮੇਰੇ ਕੋਲੇ ਨਹੀਂ ਆ ਗਿਆ।
ਅੱਛਾ ਅੱਛਾ, ਠੀਕ ਹੈ। ਹੋਰ ਪੱਟ ਲਾ, ਰਹਿਣ ਦੇ ਇਹ,
ਟੁੱਟਦਾ ਹੀ ਨਹੀਂ।
ਰਹਿਣ ਦੇ, ਹੋਰ ਪੱਟ ਲਾ।
ਇਹ ਤਾਂ ਚਟਨੀ ਚੁਟਨੀ ਬਣਾਉਣ ਨੂੰ ਪੱਟ ਤੜਕੇ ਨੂੰ ਵਧੀਆ ਰਹਿੰਦੇ ਆ। ਸਾਗ ਦਾ ਤੜਕਾ ਲਾਉਣ।
ਹੂੰ
ਉਹਨੂੰ ਮੈਂ ਕਿਹਾ, ਮੈਂ ਕਿਹਾ ਆ ਗਿਆ ਇਹ ਤੇ ਉਹਨੂੰ ਮੈਂ ਕਿਹਾ ਕਹਿ
ਦੇਖੋ ਹਰੇ ਲਾਲ ਗੰਢੇ
ਹਾਂ,
ਦੇ, ਕਹਿੰਦਾ ਮੈਨੂੰ ਕਹਿੰਦਾ ਮੂਲੀਆਂ
ਬਹੁਤ ਆ।
ਬਹੁਤ ਆ।
ਪੱਟ ਦੇ, ਪੱਟ ਲਓ ਪੱਟ ਲਓ ਹੋਰ
ਹੋਰ ਅੰਕਲ, ਹੋਰ ਇੰਨੇ ਵੀ ਨਹੀਂ ਹੈ ਨਾ, ਆਪਾਂ ਲਾਲਚ ਨਹੀਂ ਕਰਨਾ। ਲਾਲਚ ਬੁਰੀ ਬਲਾ ਹੈ।
ਲਾਲਚ ਕਰੋ। ਹੁਣ ਤਾਂ ਲੋਹੜੀ ਆ, ਹੁਣ ਤਾਂ ਅਗਲੇ ਦੇ ਅਗਲੇ ਨੇ ਆਹੋ ਤੇ ਅਗਲੇ ਨੇ ਸਰਨਾ ਹੀ ਆ ਹੁਣ ਤਾਂ।
ਅਸੀਂ ਕਿਹੜਾ ਹੁਣ ਮੀਟ ਖਾਂਦੇ ਆ ਵੀ। ਬਸ
ਚੱਲ ਇਹ ਹੁਣ ਉੱਥੇ ਜਾ ਕੇ ਸਾਫ਼ ਕਰ ਲਾਂਗੇ ਹੁਣੇ।
ਉਹ ਤਾਂ ਮੈਂ ਝੱਟ ਕਰ ਦੇਣੇ ਇੰਗਲੈਂਡ ਚ ਗੰਢੇ ਹੀ ਸਾਫ਼ ਕਰਦਾ ਰਿਹਾ।
ਇਹੀ ਕੰਮ ਹੀ ਕਰਦੇ ਸੀ। ਉਹ ਅੰਕਲ ਨੇ ਵੀ ਤੋੜ ਲਿਆਂਦੇ ਹੀ ਆ।
ਇਹ ਕੋ ਉੱਥੇ ਧੋ ਧੋ ਲੋ ਨਹੀਂ ਉੱਥੇ ਆ ਲਾ ਦਿਓ ਛਿਲਕਾਂ ਜਿਹੀਆਂ। ਇਹਦਾ ਹਰਾ ਵਧੀਆ ਹੁੰਦਾ, ਤੜਕਾ ਤੁੜਕਾ ਬਹੁਤ ਵਧੀਆ ਬਣਦਾ ਇਹਦਾ।
ਹੂੰ
ਹੁਣ ਤਰੀ ਤੁਰੀ ਖਾਣੋਂ ਹਟ ਗਏ।
ਅੱਛਾ, ਬਹੁਤ ਹੈ
ਹੁਣ ਛੋਲਿਆਂ ਦੀ ਤਰੀ ਖਾਈ ਦੀ ਆ ਬਹੁਤ।
ਹੋਰ ਹੋਰ ਵਾਧੂ
ਛੋਲਿਆਂ ਦੇ ਵੀ ਵਧੀਆ। ਮੈਂ ਹੁਣ ਉਹ ਮੂਲੀਆਂ ਭਰ
ਮੂਲੀਆਂ ਲਿਆ ਦੇ ਦੋ।
ਤੁਸੀਂ ਆਏ ਮੂਲੀਆਂ, ਇਹ ਥੋੜਾ ਥੋੜਾ ਲਾਇਆ ਸਮਾਨ। ਇਹ ਆ ਪਨੀਰੀ ਸੀਗੀ ਝੋਨੇ ਵਾਲੀ,
ਆਹੋ, ਆਹ ਲੱਗੀਆਂ ਆ ਮੂਲੀਆਂ।
ਝੋਨੇ ਵਾਲੀ ਪਨੀਰੀ ਸੀ ਤੇ ਉਹ ਫਿਰ ਸਾਥੋਂ ਝੋਨਾ ਲਾ ਨਹੀਂ ਗਿਆ ਸੀਗਾ।
ਹੂੰ, ਪਨੀਰ ਗਈਆਂ ਹਾਲੇ ਤਾਂ।
ਹੂੰ
ਮੂਲੀਆਂ ਲਾ
ਇਹ ਲੈਰੀਆਂ ਹੁੰਦੀਆਂ ਛੋਟੀਆਂ।
ਆਹ ਦੇਖੀ, ਆਹ ਕਿੱਦਾਂ ਦੀਆਂ ਮੂਲੀ।
ਇੱਥੇ ਆਇਆ, ਇੱਥੇ ਇੱਥੇ
ਉਹ ਕਹਿੰਦੇ ਆ ਉਧਰ
ਕਿੱਧਰ?
ਗੋਪੀ ਦਾ ਆਪਣਾ
ਮੈਂ ਆਹ ਤੋੜੀ ਜਾਂਦੀ ਕਿਆ ਮੂਲੀ ਦੇਖੀ।
ਆਪ ਪੱਟ
ਆਹ ਤੇ ਇੰਨੀ ਇੰਨੀ ਖਾਦ ਪੈਂਦੀ ਆ, ਐਵੇਂ ਨੀ ਮੂਲੀਆਂ ਹੁੰਦੀਆਂ।
ਅੱਛਾ, ਇੱਥੇ ਆ। ਆਹੋ, ਉਧਰ ਮੈਂ ਕਿ ਅਮਾ ਬਰੀਕ ਆ।
ਇੱਥੇ ਤੋਂ ਗਾਂਹ ਤੋਂ ਗਾਂਹ ਤੋਂ ਮੁੱਠੀਆਂ।
ਹੂੰ,
ਮੈਂ ਪੱਛੇ ਹੋ ਜਾਵਾਂ।
ਨਹੀਂ, ਤੂੰ ਪੱਟ ਨਹੀਂ ਪੱਟਨੇ। ਹਾਂ ਹਾਂ
ਆਉਣਾ ਸੀਗਾ ਮੈਂ ਵੀ ਦੁਕਾਨੇ ਹੁਣ ਆ, ਹੁਣ ਦੂਜਾ ਵੀ ਜਾਣ ਨੂੰ ਫਿਰਦਾ ਤੇ ਮੈਂ ਵੀ ਸਮਝ ਲੈ
ਹਾਂ, ਬਾਲੀ ਨਿੱਕੀ ਹੋਵੇ।
ਬਾ ਵਾਧੂ ਆ।
ਬਸ ਬਸ, ਬਹੁਤ।
ਆ
ਲਓ ਜੀ,
ਚਲ, ਹਾਂ, ਏਦਾਂ ਪੰਡ ਪੰਡ ਕੇ ਦਿੰਦੇ।
ਰੁੱਕ ਲਈ ਹੈ ਤੋ ਦੂਜੀ ਹੈ।
ਇਹ ਇਦਾਂ ਪਰ ਪੰਜ ਪੰਜ ਛੇ ਛੇ ਕਨਾਲ ਬੀਜਿਆ ਹੋਵੇ ਫੇ ਆ।
ਪੰਜ ਛੇ ਕਨਾਲ ਦੱਸਿਆ ਤੈਨੂੰ ਵੀਰੋ ਨੇ ਕੀ ਮੈਨੂੰ ਬੰਦ ਕਰਤਾ।
ਕੀ ਕਹਿੰਦਾ, ਨਹੀਂ ਲਾਉਣੀ ਖੇਤੀ?
ਅੱਛਾ, ਇੱਥੇ ਵੀ ਜਗ੍ਹਾ ਆ।
ਵੀਰੋ ਹੋਰ ਗੱਲ ਆ, ਵੀਰੋ ਨਾ ਵਿਚਾਰੀ ਹੈਗੀ ਆ ਦਿਨ ਉਹਦੀ ਲੋਹੜੀ ਤੇ, ਲੋਹੜੀ ਤੇ।
ਬਸ ਬਸ।
ਹੂੰ, ਚੱਲ ਠੀਕ ਆ। ਲੈ ਵੀ ਦੋ ਨੇ ਗੰਡੇ ਤੇ ਇਹ ਅੰਕਲ ਕੋ ਅਸੀਂ ਜਿਹੜੀ ਮਰਜ਼ੀ ਚੀਜ਼ ਲੈ ਜਾਂਦੀ ਹੁੰਦੀ ਆ। ਏਦਾਂ ਆਪਣੀ ਜਦੋਂ ਇਕੱਠੇ ਅਸੀਂ ਰਹਿੰਦੇ ਸਾਂਝ ਹੁੰਦੀ ਸੀਗੀ, ਜਿੱਦਾਂ ਮਤਲਬ ਕਦੀ ਨਾ ਨਹੀਂ ਕੀਤੀ ਨਾ ਆਪਾਂ ਤਾਂ ਨਾ ਉਹਨੇ, ਇੰਨੀ ਕੁ ਬਣੀ ਆ, ਨਹੀਂ ਤੇ ਦੰਦਲ ਪੈ ਜਾਂਦੀ ਹੁੰਦੀ।
ਖਾਣ ਪੀਣ ਤੋਂ
ਦੇਖ ਲਾ, ਆਪ ਤੋੜ ਤੋੜ ਕੇ ਦਿਓਲ ਸਭ ਚੀਜ਼ਾਂ ਦਿੰਦੇ ਆ।
ਸਹੀ ਗੱਲ ਆ, ਤੇ ਇਹ ਪਿਆਰ ਦੀਆਂ ਗੱਲਾਂ ਆ, ਅੱਜ ਕੱਲ ਪਰ ਬਹੁਤ ਘੱਟ ਰਹਿ ਗਈਆਂ ਇਹ, ਹਨਾ।
ਓਏ ਆਪਣੇ ਨਾਲ। ਹੂੰ, ਓਏ
ਹੁਣ ਉੱਥੇ ਜਾ ਕੇ ਖੂਹ ਤੇ ਸਾਫ਼ ਕਰਕੇ ਨਾ ਇਹ ਤੇ ਕਰਦੇ ਆ।
ਆ ਚਲੇ ਤੇ ਜਾ ਕੇ ਬਣਾਉਣੇ ਆ। ਚਲੋ, ਮੂਲੀਆਂ ਐਨ ਗੰਢੇ
ਆਹ ਲਈ ਹੁਣ ਇੱਥੇ ਸਾਫ਼ ਕਰਕੇ ਆਪਾਂ ਆਹ ਥੋੜੀ ਪੱਤੇ ਤੋੜਨੇ ਆ, ਆਹ ਤੋੜਨੇ ਆਹ ਨਾਲੋਂ ਸੁੱਕੇ ਜਾ।
ਆਹ ਪੱਤੇ ਤੋੜ ਦਿੰਨੇ ਮੂਲੀਆਂ ਦੇ, ਪੱਠਿਆਂ ਪਸ਼ੂਆਂ ਨੂੰ ਪਾ ਲੂਗਾ।
ਹਾਂ, ਦੇਖ ਲੈ ਇੱਥੇ ਕਿੱਦਾਂ ਜੀ ਲੱਗਦਾ ਹਨਾ। ਇਹਨੂੰ ਸਾਫ਼ ਸੂਫ ਕਰਕੇ ਫੇਰ ਲਿਜਾਨੇ ਧੋ ਕੇ।
ਇੱਥੇ ਧੋ ਲੈਣੇ,
ਹੋਰ
ਚੱਲ ਫੇਰ ਚਲੇ ਜੇ ਧੋ ਲੈਨੇ ਆ।
ਉਹ ਵੀ ਧੋਣੇ ਪੈਣੇ, ਉਹ ਤਾਂ ਮੋਹਰਿਓਂ ਆਹ ਤੋੜ ਦੇਵੇ ਇਹਨਾਂ ਦੀਆਂ। ਪਹਿਲਾਂ ਇਹਨਾਂ ਨੂੰ ਸਾਫ਼ ਕਰਨਾ ਪੈਣਾ ਹਨਾ।
ਮੈਂ ਡੇਢ ਸਾਲ ਇੰਗਲੈਂਡ ਚ ਲਿਆ, ਖੱਤਿਆਂ ਗੰਢੇ ਹੀ ਸਾਫ਼ ਕੀਤੇ।
ਉੱਥੇ ਕੀ ਕਹਿੰਦੇ ਹੁੰਦੇ? ਲੀਕ ਲੀਕ ਕਹਿੰਦੇ ਸੀ।
ਨਹੀਂ, ਉਹ ਲੀਕ ਹੋਰ ਹੁੰਦੀ ਸੀ।
ਅੱਛਾ, ਆਹੋ ਸੱਚ, ਪਹਿਲਾਂ ਗੰਢਿਆਂ ਦੀਆਂ ਪੇਟੀਆਂ ਭਰਦੇ ਹੁੰਦੇ ਜਦੋਂ ਬਾਕਸ ਹਨਾ।
ਹੂੰ, ਇਦਾਂ ਸਾਫ਼ ਕਰ ਕਰ ਰਬੜਾਂ ਚੜਾਈ ਜਾਣੀਆਂ, ਜਿਨ੍ਹਾਂ ਨੇ ਕਈਆਂ ਨੇ ਕੀਤੇ ਹੋਣੇ ਉਹਨਾਂ ਨੂੰ ਪਤਾ।
ਹੂੰ ਆਹੋ, ਇਦਾਂ ਇਹ ਤਾਂ ਇਦਾਂ ਹੀ ਕਰ ਦਵੇ।
ਇਦਾਂ ਸਾਫ਼ ਕਰ।
ਇੱਥੇ ਰੱਖੀ ਆ। ਹੂੰ ਹਾਂ, ਸਾਡੇ ਚੱਲੇ ਹਾਏ। ਬਲੌਗ ਸਟਾਰਟ ਕਰਨੇ ਸੀ ਉਦੋਂ ਖਾਣ ਪੀਣ ਦੇ। ਹੁਣ ਬਹੁਤ ਇੱਕ ਹਲੇ ਇੱਕ ਹੀ ਬਣਾਇਆ ਸੀਗਾ,
ਇੱਕੋ ਹੀ ਬਣਾਇਆ ਸੀ ਦੋ ਸੌ ਖੀਰ ਵਾਲਾ, ਜਾਨ ਨੂੰ ਨਜ਼ਰ ਲੱਗ ਗਈ।
ਨਜ਼ਰ ਹੀ ਲੱਗ ਗਈ। ਸਹੀ ਗੱਲ ਆ,
ਹੁਣ ਪਤਾ ਗੱਲ ਖੂਹ ਵੱਲ ਨੂੰ ਤਾਂ ਭੱਜੀਦਾ ਕਿਉਂਕਿ ਤੁਹਾਨੂੰ ਪਤਾ ਬਾਹਰਲੇ ਐਨ ਆਰ I ਵੀਰ ਵੀ ਮਿਸ ਕਰਦੇ ਖੂਹ ਸਾਰਾ ਇਦਾਂ ਦੀਆਂ ਚੀਜ਼ਾਂ।
ਨਜ਼ਰ ਤਾਂ ਪੱਥਰ ਪਾੜ ਦਿੰਦੀ।
ਤੇ ਮੈਂ ਤਾਂ ਉੱਥੇ ਦੁਕਾਨੇ ਜੀ ਨਹੀਂ ਲੱਗਦਾ।
ਹੂੰ
ਹੈਰੀ ਨੂੰ ਛੱਡ ਕੇ ਆਏ ਆ ਵੀ ਦਸ ਮਿੰਟ ਰੁਕ, ਅਸੀਂ ਆਉਣੇ ਖੂਹ ਤੋਂ ਹੋ ਕੇ।
ਦੁਕਾਨੇ ਜੀ ਨੇ। ਹੋਰ ਕੀ। ਆ ਤੇ ਸਾਈਕਲ ਖੜਾ, ਆਪਾਂ ਸਾਈਕਲ ਤੇ ਝੂਟੇ ਲੈਨੇ ਆ। ਆਉਂਦਾ ਚਲਾਉਣਾ ਤੁਹਾਨੂੰ ਸਾਈਕਲ?
ਹੁਣ ਤੋਂ ਤਾਂ ਛੱਡਿਆ ਕਾਫੀ ਜੇ, ਪਰ ਚਲਾ ਤਾਂ ਲੈਣਾ ਹੀ ਆ ਸਾਈਕਲ ਕਿਹੜਾ ਬਹੁਤ।
ਉਹ ਨਾ ਸੱਟ ਹੀ ਦਿਓ। ਇਹਨਾਂ ਦਾ ਨਹੀਂ ਵਾਲਾ ਜਦੋਂ ਇਹਦਾ ਮੈਂ ਘਰੇ ਜਾ ਕੇ ਮੂਲੀਆਂ ਮਿੱਟੀ ਬਹੁਤ ਲੱਗੀ ਹੋਈ, ਧੋਤੀਆਂ ਹੋਣਗੀਆਂ ਚੱਲ ਹਨਾ। ਉਦਾਂ ਤਾਂ ਘਰੇ ਜਾ ਕੇ ਵੀ ਧੋ ਹੋਣੀਆਂ, ਪਰ ਮਿੱਟੀ ਜਿਹੀ ਲੱਥ ਜੂਗੀ ਹਨਾ। ਇਹਦੇ ਨਾ ਪੈਰ ਤੇ ਵੀ ਮਾਰਿਆ ਕਿਸੇ ਨੇ, ਉਹਦੇ ਤਾਂ ਅੱਖ ਵੀ ਪਰਲੀ ਤੇ ਮਾਰਿਆ। ਅੱਗੇ ਆਪਣੇ ਇੱਕ ਕੁੱਤਾ ਹੁੰਦਾ ਸੀ, ਉਹਦੇ ਵੀ ਕਿਸੇ ਨੇ ਮਾਰਿਆ ਸੀ ਨਾ ਏਦਾਂ। ਹਾਏ ਪਤਾ ਨਹੀਂ,
ਪਤਾ ਨੀ ਯਾਰ ਜਾਨਵਰਾਂ ਦੇ ਕਾਹਤੋਂ ਮਾਰਦੇ ਰਹਿੰਦੇ ਲੋਕੀ। ਫੇਰ ਕੀ ਹੋਇਆ ਉਦਾਂ ਦਬਕ ਦੋ, ਜਿਹੜੀ ਇਦਾਂ ਸੱਟ ਲਾਉਣੀ, ਉੱਤੋਂ ਠੰਡ ਵਾ, ਅੱਖ ਵੀ ਖਰਾਬ ਕਰਤੀ ਇਹਦੀ।
ਹਾਏ ਉਹਦੀ ਅੱਖ ਵਿਚਾਰੇ ਦੀ ਪਰਲੀ। ਓਹੋ, ਅੱਗੇ ਸਾਡੇ ਕੁੱਤਾ ਇੱਥੇ ਰੱਖਿਆ ਹੁੰਦਾ ਸੀ ਆਪਣੇ, ਉਹਦੇ ਪਹਿਲਾਂ ਇੱਕ ਅੱਖ ਤੇ ਮਾਰਿਆ। ਅਸੀਂ ਇਲਾਜ ਲੂਜ ਬਥੇਰਾ ਕੀਤਾ ਹਨਾ ਪਿੰਦੇ ਉਦੋਂ, ਉਹ ਅੰਨਾ ਹੋ ਗਿਆ ਸੀ, ਉਹਦੇ ਦੂਸਰੀ ਤੇ ਵੀ ਮਾਰਤਾ।
ਉਹ ਅੰਨਾ ਹੀ ਹੋ ਗਿਆ।
ਉਹ ਪਤਾ ਹੀ ਨਹੀਂ ਫਿਰ ਕਿੱਥੇ ਚਲਾ ਗਿਆ। ਚੱਲ ਉਹਦਾ ਵੀ ਲੇਖਾ ਕਿਸੇ ਨੇ ਦਿੱਤਾ ਹੀ ਹੋਊਗਾ। ਜਦੋਂ ਆਪਾਂ ਕਿਸੇ ਜਾਨਵਰ ਨਾਲ ਮਾੜੀ ਕਰਨੀ ਤਾਂ ਆਪੇ ਮਾੜਾ ਮਾੜਾ ਹੀ ਹੋਣਾ ਉਹਦੇ ਨਾਲ ਵੀ। ਬੇਜ਼ਬਾਨ ਆ, ਉਹਨਾਂ ਨੂੰ ਥੋੜੀ ਪਤਾ ਆ। ਪੈਰ ਵੀ ਨਹੀਂ ਉਹਦੇ ਕੋਲੋਂ ਰੱਖ ਹੁੰਦਾ ਉਹਦੇ।
ਹੁਣ ਮੂਲੀਆਂ ਵਾਲੇ ਪਰੌਂਠੇ ਬਣਨਗੇ ਸਵੇਰ ਨੂੰ।
ਹੂੰ
ਮੱਕੀ ਵਾਲੀਆਂ ਲਾਉਣੀਆਂ ਮੂਲੀਆਂ ਨੇ ਕਿ ਕਣਕ ਵਾਲੀਆਂ ਹੀ ਸਹੀ ਆ?
ਇਹ ਤੁਸੀਂ ਦੱਸੋ ਕਣਕ।
ਮੱਕੀ ਵਾਲੀਆਂ ਤਾਂ ਕਿੰਨੇ ਦਿਨ ਹੁਣ ਖਾਂਦਿਆਂ ਨੂੰ ਹੋ ਗਏ।
ਆਹੋ ਨਾ, ਮੇਥੀ ਬੁੱਥੀ ਪਾ ਕੇ ਬਥੇਰੀਆਂ ਖਾ ਲਈਆਂ ਹੁਣ। ਹੁਣ ਇੱਥੇ ਮਾੜੇ ਜਿਹੇ ਨਿਚੜਨੀਆਂ ਜਿਹੀਆਂ ਰੱਖ ਦੇਈਏ।
ਇਹ ਉਹ ਫੇਰ ਲਿਬੜ ਜਾਣੀਆਂ, ਮਿੱਟੀ ਆ ਮੈਨੂੰ।
ਦੋ ਮਿੰਟ ਇੱਧਰ ਨੂੰ ਹੋਵੇ।
ਉਹ ਵੀ ਲਿਫਾਫੇ ਕੋਈ ਪਾਉਣੀਆਂ।
ਨਹੀਂ, ਉਹ ਤਾਂ ਝਾੜ ਲੈਣਾ ਵਾ। ਹਾਂ ਵੇ ਲਓ, ਇੱਥੇ ਰੱਖ ਦੋ ਮਾੜਾ ਜਿਹਾ ਏਦਾਂ ਸਾਫ਼ ਕਰਕੇ, ਫਿਰ ਆਪਾਂ ਬਾਅਦ ਚ ਜਾਣ ਲੱਗੇ ਪਾਵਾਂਗੇ ਹਨਾ।
ਗੰਢੇ ਵੀ ਹੋ ਗਏ ਰੈਡੀ।
ਚੱਲ ਹਾਂ ਵੀ ਹੁਣ
ਉਹ ਵੀ
ਸਾਈਕਲ ਤੇ ਝੂਟੇ ਲਈਏ।
ਸਾਈਕਲ ਦੇ ਦੇ ਚਲਾ ਕੇ ਉਹਨੂੰ ਕਹਿੰਦੇ ਇੱਕ ਅੱਧੀ ਵੀਡੀਓ ਵੀ ਬਣਾ ਦੂਗਾ।
ਹਾਂ ਹਾਂ, ਇਹ ਕੀ ਕਾ ਇਹ ਮੱਝਾਂ ਹੁਣੇ ਚੁੰਗਾਈਆਂ ਚੋਣ ਲੱਗ ਪਿਆ।
ਕਿ ਨਹੀਂ? ਚਾਰ ਵਜੇ ਪਹਿਲਾਂ ਹੀ ਚੋ ਲੈਂਦੇ।
ਹੂੰ, ਇਹ ਮੈਨੂੰ ਲੱਗਦਾ ਅੰਕਲ ਦਾ ਆ। ਤੇ ਉਹ ਹੈ ਇਹਦਾ ਸਾਈਕਲ ਉੱਤੇ, ਉਹ ਤੇ ਉੱਤੇ ਡੁੱਲਣੀ ਟੰਗਣ ਵਾਲਾ ਵੀ ਆ ਉੱਤੇ, ਦੇਖਦੇ ਉੱਤੇ ਚਲਾਉਣੇ ਆ। ਹੁਣ ਲੈ,
ਉਹ ਰਾਤ
ਜਿਹੜੀਆਂ ਚੀਜ਼ਾਂ ਇਦਾਂ ਨਾ ਚਲਾਉਣ ਨੂੰ ਬੜਾ ਜੀ ਕਰੂਗਾ ਜਿਹੜੇ ਪਹਿਲਾਂ ਪਹਿਲਾਂ ਦੇਖ ਲੈ। ਚਲ
ਯਾ ਜੈ ਸੰਤਾਂ ਦੀ।
ਦੇਖ ਕੇ ਮੈਨੂੰ ਲੱਗਦਾ ਨਹੀਂ ਚੱਲੂਗਾ। ਇਹ ਇਹ ਆ ਇਹ ਆੜ ਚ ਲੈ ਜਾਣਾ।
ਇਹ ਹੈ ਹੀ ਪਤਾ ਨਹੀਂ ਕਿੱਦਾਂ ਦਾ।
ਲੈ ਕਿੱਦਾਂ ਦਾ ਆ, ਸਾਈਕਲ ਵਰਗਾ ਸਾਈਕਲ ਆ। ਉਹ ਕੁੱਤਾ ਵੀ ਡਰ ਗਿਆ ਪਿੱਛੇ ਨੂੰ, ਮੇਰੇ ਉੱਤੇ ਹੀ ਨਾ ਡਿੱਗ ਪਵੇ। ਆ ਜਾ ਹੁਣ ਮੁੜਿਆ। ਲੈ ਲੈ, ਸਾਓ ਸਾਓ ਆ ਲੈ ਗਿਆ, ਭਜਾ ਕੇ ਲੈ ਗਿਆ। ਆ ਲੈ ਆ ਗਿਆ। ਉਹ ਦੇਖੀ, ਬ੍ਰੇਕ ਹੈ ਨਹੀਂ, ਬ੍ਰੇਕ ਹੈ ਨਹੀਂ ਮੈਨੂੰ। ਇਹ ਸਾਹ ਕਿੱਦਾਂ ਚੜ ਗਿਆ?
ਸਾਹ ਚਲਾਇਆ ਹੀ ਨਹੀਂ ਕਦੇ।
ਲੈ
ਸਾਈਕਲ ਬਹੁਤ ਵਧੀਆ ਚੀਜ਼ ਆ।
ਹੂੰ, ਜਿੰਮ 'ਚ ਜਾ ਕੇ ਜਿੰਮ 'ਚ ਜਾ ਕੇ ਚਲਾਉਂਦੇ ਆ ਤਾਂ ਫੇਰ
ਲੋਕੀ ਕਰੋੜਾਂਪਤੀ ਕਰੋੜਾਂਪਤੀ ਹੋ ਕੇ ਫੇਰ ਸਾਈਕਲ ਚਲਾਉਂਦੇ, ਪਰ ਮੈਂ ਕਹਿੰਦਾ ਵਧੀਆ ਚੀਜ਼ ਆ। ਸਾਹ ਬਣੇ ਮੇਰਾ ਮੰਦਾ ਹਾਲ ਹੀ ਹੋਇਆ, ਸਾਹ ਹੀ ਯਾਰ ਬਹੁਤ ਚੜਦਾ।
ਨਾ ਤਾਂ
ਜਾਨੇ ਸਵੇਰ ਤੋਂ ਜਿਮ ਸ਼ੁਰੂ ਕਰਦੇ।
ਹੂੰ, ਰੋਜ਼ ਹੀ ਕਹਿ ਦਿੰਨੇ ਆ। ਮੁੰਡਾ ਮੁੰਡਾ ਤਾਂ ਜਾਂਦਾ ਸਵੇਰ ਨੂੰ, ਕਹਿੰਦਾ ਹੀ ਹੁੰਦਾ ਵੀ ਠਾਲਾਂ ਮੈਂ ਠਾਲਾਂ, ਪਾਪਾ ਆਪ ਹੀ ਨਹੀਂ ਉੱਠਦੇ।
ਉਹ ਕਿਹੜਾ ਮੁੰਡਾ ਜਾਂਦਾ ਦਸ ਵਜੇ ਤੇ ਮੰਜੇ ਤੋਂ ਕੱਢੀ ਦਾ ਉਹਨੂੰ, ਸ਼ਾਮਾਂ ਨੂੰ ਭਾਵੇਂ ਜਾਂਦਾ ਉਹ।
ਹੈਰੀ ਸ਼ਾਮ ਨੂੰ ਜਾਂਦਾ, ਸ਼ਾਮ ਨੂੰ ਜਾਂਦਾ ਆ।
ਆਹੋ,
ਚੱਲ ਸ਼ਾਮ ਨੂੰ ਜਾਇਆ ਕਰੋ, ਕਸਰਤ ਹੀ ਕਰਨੀ।
ਉਹ ਆ ਰੂੜੀ ਤੂੰ ਗਾਂ ਨੂੰ ਲਈ ਆਉਣਾ, ਮੱਝਾਂ ਦੇ ਉੱਤੇ ਝਾੜ ਦੇਣੀ ਆ। ਹਾਂਜੀ, ਰੂੜੀ ਤੇ ਬਹੁਤ ਗਾਂ ਨੂੰ ਉਧਰ ਨੂੰ ਸੈੱਟ ਤਾਂ।
ਕਿੱਦਾਂ ਲੱਗਦਾ ਤੁਹਾਨੂੰ ਖੂਹ ਤੇ ਆ ਕੇ? ਬੜਾ ਵਧੀਆ ਲੱਗਦਾ ਹੋਣਾ ਨਾ, ਜੀ ਜਿਹਾ ਲੱਗ ਜਾਂਦਾ ਇੱਥੇ ਆਣ ਕੇ, ਪਤਾ ਨਹੀਂ ਕਾਹਤੋਂ ਜਾਣ ਨੂੰ ਜੀ ਨਹੀਂ ਸੀ ਕਰਦਾ।
ਹੋਰ ਅੱਗੇ ਟਾਈਮ ਪਾਸ ਝੱਟ ਹੋ ਜਾਂਦਾ, ਹੁਣ ਹੈਰੀ ਫੋਨ ਕਰੀ ਜਾਂਦਾ ਤੇ ਚਲੋ ਆਪਾਂ ਵੀ ਚੱਲੀਏ, ਜਾ ਕੇ ਫਿਰ ਦੇਖਦੇ ਹਿਸਾਬ ਕਿਤਾਬ।
ਹੂੰ,
ਆ ਵੀ ਮੂਲੀਆਂ ਹੀ ਆ ਦੋ ਤਾਂ, ਇਹ ਛੋਟੀਆਂ ਇਹ, ਮਤਲਬ ਮੈਂ ਕਿਹਾ ਉਦੋਂ ਵੱਡੀਆਂ ਹੋਣੀਆਂ ਜਦੋਂ ਕਿਤੇ ਨਹੀਂ ਲੱਭਣੀਆਂ।
ਆਹੋ, ਕਿੰਨੀ ਵਾਰੀ ਦੱਸਣੀਆਂ ਇਹ ਮੂਲੀਆਂ। ਹੂੰ
ਹੁਣ ਉਹ ਧਾਰ ਕੱਢਦਾ ਆ,
ਹੂੰ,
ਧਾਰ ਕੱਢਦਾ ਫਿਰ।
ਲੈ ਅੱਗ ਬਾਲ ਲਾਈ ਆ। ਆਪਾਂ ਵੀ ਸੱਚ ਆਹ ਮੁੱਢ ਲੈ ਕੇ ਜਾਣਾ ਆਹ ਵਾਲਾ ਲੋਹੜੀ ਤੇ।
ਅੱਗੇ ਚੌ ਆਹ ਲੋਹੜੀ ਤੇ ਕਿਹੜਾ ਚੱਕਣਾ ਮੁੱਢ?
ਉਹ ਕਹਿੰਦੀ ਸੀ ਮੰਮੀ ਉਹ ਤਾਂ ਵੱਡਾ ਬਹੁਤ, ਇਹ ਲੈ ਕੇ ਕੰਗਾਨਾ ਜਾਣਾ, ਇਹ
ਉਹ ਲੈ ਕੇ ਅੱਠ ਦਸ ਬੰਦੇ ਚਾਹੀਦੇ
ਜ਼ਿਆਦਾ ਹੀ
ਹੂੰ
ਹਨਾ। ਹਾਂ ਤੇ ਤਾਂ ਇਹ ਤਾਂ ਹਿੱਲਦਾ ਨਹੀਂਗਾ ਮੁੱਢ ਇਹ।
ਇਹ ਤੇ ਚਾਰ ਪੰਜ ਜਣੇ ਹੋਣਗੇ ਫੇਰ ਲੱਦ ਹੋਣਾ।
ਹੂੰ
ਚੱਲ ਉੱਥੋਂ ਵੀਹ ਮੋਹਰੇ ਇਕੱਠੇ ਕਰਕੇ ਲੈ ਆਵਾਂਗੇ, ਲਿਆ ਕੇ ਤੇ ਸਾਰੇ ਫਿਰ ਏਦਾਂ ਹੋ ਗਿਆ, ਦੋ ਦਿਨ ਧੁਖਦਾ ਹੀ ਰਹਿਣਾ।
ਸਾਰੇ ਜਣੇ ਫੇਰ ਦੋ ਤਿੰਨ ਦਿਨ ਧੂਣਾ ਹੀ ਸੇਕਿਓ ਲੋਹੜੀ ਦਾ। ਪਿਛਲੀ ਵਾਰੀ ਏਦਾਂ ਹੀ ਹੋਇਆ ਸੀ, ਮੁੱਢ ਕਿੱਡਾ ਲੈ ਕੇ ਤੇ ਉਦੋਂ ਵੀ ਦੋ ਦਿਨ ਧੂਣੀ ਧੁਖੀ ਸੀ, ਦੋ ਦਿਨ ਹੀ ਬੈਠੇ ਰਹੇ ਸੀ ਸਾਰੇ।
ਹੂੰ
ਤੇਰਾਂ ਦੀ ਲੋਹੜੀ ਸੀ, ਚੌਦਾਂ ਨੂੰ ਵੀ ਉੱਥੇ ਹੀ ਬੈਠੇ ਰਹੇ।
ਓਏ
ਹਾਂ ਦੇਖੀ ਘੁੰਨੀ ਜਿਹੀ ਕਿ ਘੁੰਨਾ ਜਿਹਾ ਘੁੰਨਾ। ਹੂੰ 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 ਚੰਪੀ ਕਰਦੇ ਆ। ਇੱਧਰ ਦੇਖਿਓ।
ਇਹਦੇ ਵਿਚਾਰੇ ਨੇ ਕਿਹਨੇ ਕਰਨੀ ਜੰਪ? ਖੁਸ਼ ਹੋ ਗਿਆ ਹੁਣ ਅੱਜ, ਖੁਸ਼।
ਆਹ ਆਹ ਬੱਚਾ ਆ ਇਹ ਹਨਾ।
ਹੂੰ
ਹੂੰ ਆਹ ਬੱਚੀ ਆ। ਇਹ ਗਾਈਆਂ ਵਧੀਆ ਆ ਉਦਾਂ। ਦੁੱਧ ਆਪਾਂ ਦੇਖ ਲਾ ਘਰੇ ਵਰਤਦੇ ਆ,
ਕਿੰਨਾ ਵਿੱਚ ਕਰੀਮ ਆਈ
ਇੰਨਾ ਵਧੀਆ ਦੁੱਧ ਆ ਮੈਂ ਕਹਿੰਨੀ ਆ ਗਾਈਆਂ ਦਾ।
ਇਹ ਮੈਨੂੰ ਪਤਾ ਹੀ ਆ, ਜਦੋਂ ਦੋ ਤਿੰਨ ਕਿੱਲੋ ਗਾਈ ਹੈ ਨਾ ਦੁੱਧ ਨਿਕਲਿਆ ਜਾਂਦਾ, ਉਦੋਂ ਵਧੀਆ ਹੀ ਸੰਘਣਾ ਹੋ ਜਾਂਦਾ ਹੁੰਦਾ ਦੁੱਧ।
ਹੂੰ
ਜਿਹੜੀ ਗਾਂ ਜ਼ਿਆਦਾ ਦੁੱਧ ਦਊਗੀ, ਉਹਦਾ ਦੁੱਧ ਸੰਘਣਾ ਨਹੀਂ ਹੁੰਦਾ, ਫੈਟ ਘੱਟ ਆਉਂਦੀ।
ਹੂੰ ਇਹ ਵੀ ਗੱਲ ਆ, ਪਰ ਉਹਦਾ ਦੁੱਧ ਹੀ ਬਹੁਤ ਸੋਹਣਾ, ਜਿੱਦਾਂ ਮੱਝ ਦਾ ਦੁੱਧ ਹੁੰਦਾ, ਰੰਗ ਹੀ ਪੀਲਾ ਆ ਇੱਕ, ਪਰ ਦੁੱਧ ਬਹੁਤ ਸੋਹਣਾ ਆ।
ਓਏ ਉਹ ਤੇ ਹਲਦੀ ਖਾ ਲੈਂਦੀਆਂ ਗਾਈਆਂ ਤਾਂ ਰੰਗ ਪੀਲਾ ਹੁੰਦਾ,
ਹੂੰ ਅੱਛਾ।
ਜਾਂ ਖੂਨ ਦੀ ਘਾਟ ਹੁੰਦੀ ਹੈ।
ਹਾਂ ਆਏ ਅੱਗੇ ਤਾਂ ਧੂਣੀ ਬਾਲ ਲੈਣੀ, ਧੁੰਦ ਜੀ ਪਈ ਹੁੰਦੀ ਹੋਣੀ, ਨਾਲੇ ਕੰਮ ਕਰੀ ਜਾਣਾ ਪਿੰਦੇ ਨੇ।
ਐਂ ਤੇ ਠੰਡ ਹੀ ਬੜੀ ਲੇਟ ਪੈਂਦੀ, ਨਾ ਪਤਾ ਲੱਗਦਾ ਠੰਡ ਵਾਲੇ ਕੱਪੜੇ ਲਿਆਈਏ, ਨਾ ਪਤਾ ਲੱਗਦਾ ਗਰਮੀ ਵਾਲੇ ਕੱਪੜੇ ਲਿਆਈਏ, ਏਦਾਂ ਹੀ ਚੱਲੀ ਜਾਂਦਾ ਕੰਮ।
ਸਹੀ ਗੱਲ ਆ। ਚਲੋ ਤੁਹਾਡੀ ਤੇ ਦੁਕਾਨ ਆ ਜਿਹੜੇ, ਜੇ ਠੰਡ ਲੱਗੇ ਤਾਂ ਠੰਡ ਵਾਲੇ ਪਾ ਲੈ, ਜਦੋਂ ਗਰਮੀ ਲੱਗੀ ਤਾਂ ਗਰਮੀ ਵਾਲੇ
ਹਾਂ ਪਾ ਤਾਂ ਨਹੀਂ ਲੈ, ਹੁਣ ਕਸਟਮਰ ਨੂੰ ਵੀ ਚਾਹੀਦੇ।
ਹੈਂ। ਤੇ ਉੱਥੇ ਵੀ ਕੋਈ ਆਫਰ ਊਫਰ ਵੀ ਲਾਈ, ਟਰੈਕ ਸੂਟਾਂ ਤੇ ਆਫਰ ਲਾ ਦੋ ਹੁਣ, ਜਾਂਦੀ ਠੰਡ ਦਾ ਕੰਮ ਕਰੋ, ਹਲੇ ਤਾਂ ਉਹਦਾ ਭਰਾਈ ਨਹੀਂ ਚੱਜ ਨਾਲ
ਹਜੇ ਤਾਂ ਸ਼ੁਰੂ ਹੀ ਹੋਈ ਆ ਠੰਡ, ਪੰਜ ਦਸ ਦਿਨ ਹੋਏ ਠੰਡ ਪੈਂਦੀ ਨੂੰ, ਮਾਰਚ ਤਾਂ ਹੀ ਰਹੂਗੀ।
ਹਨਾ। ਲੋਹੜੀ ਤੱਕ ਤਾਂ ਏਦਾਂ ਹੀ ਰਹਿਣੀ ਆ। ਨਹੀਂ ਉਦਾਂ ਠੰਡ ਰਹਿਣੀ ਆ, ਪਰ ਮਤਲਬ ਇੰਨੀ ਨਹੀਂ।
ਲਾ ਦੇਣੀ ਕੱਲ ਉਦਾਂ ਹੀ ਕਹਿ ਦਈਏ ਚੱਕਲ ਜਾਓ, ਆਹੋ ਲੈ ਜਾਓ ਲੈ ਜਾਓ ਸਾਰੇ।
ਚੱਕ ਜਾਓ ਕਿਹਨੂੰ, ਤੈਨੂੰ ਸੰਗੇ ਨੂੰ ਚੱਕ ਜਾ
ਹਾਂ
ਹੈਂ ਸਣੇ ਕੱਪੜਿਆਂ ਦੇ।
ਕੋਈ ਨੀ ਆਫਰ ਲਾ ਦਿੰਦੇ ਆ ਅੱਜ, ਕੱਲ ਨੂੰ ਲਾਉਣੇ ਆ।
ਆ ਦੇ ਚੰਦ, ਇੱਕ ਚੰਨ ਅੰਬਰਾਂ ਤੇ ਦੂਜਾ ਚੰਨ ਤੂੰ ਆ।
ਦੂਜਾ ਚੰਨ ਮੈਂ ਆ।
ਹੈਂ, ਉਹ ਦੇਖ ਕਿੱਦਾਂ ਆਉਂਦੀ ਤੇ ਕੰਨ ਹੱਥ ਹੀ ਨਹੀਂ ਲਾਉਣ ਦੀ, ਦੇਖੀ।
ਚੱਲ ਬਸ।
ਹਾਂ, ਉਹ ਮੰਜਾ ਬਣਾਇਆ ਉਹਦਾ ਪਾਵਾ ਜਿਹਾ ਪਾਉਣ ਵਾਲਾ, ਉਹ ਸੈੱਟ ਕਰਨ ਲੈ।
ਲਓ ਜੀ, ਅੱਜ ਖੂਹ ਵਾਲੇ ਬਲੌਗ ਦਾ ਤੁਸੀਂ ਵੀ ਮਤਲਬ ਸਾਰਾ ਮੂਲੀਆਂ ਜੋ ਗਾਜਰਾਂ ਮਾਜਰਾਂ ਪੱਟੀਆਂ ਜੋ ਵੀ ਸਭ ਕੁਝ ਹੋਇਆ।
ਗਾਜਰ।
ਤੇ ਹੁਣ ਅਸੀਂ ਫੈਮਿਲੀ ਦੇ ਵਿੱਚ ਵੀ ਬਹਿ ਕੇ ਬਲੌਗ ਬਣਾਇਆ ਕਰਨੀਆਂ, ਘਰੇਲੂ ਗੱਲਾਂ ਜਿਹੜੀਆਂ ਜਿੱਦਾਂ ਮਤਲਬ ਜਿਹੜੀਆਂ ਆਪਣੀਆਂ ਰੋਜ਼ ਬੀਤਦੀਆਂ ਆ, ਹਨਾ, ਉਹ ਆਪਾਂ ਘਰਾਂ ਦੇ ਵਿੱਚ ਹੁੰਦੀਆਂ, ਉਹ ਵੀ ਡੇਲੀ।
ਹੂੰ, ਜੋ ਮਤਲਬ ਘਰਾਂ ਦੇ ਵਿੱਚ ਹੁੰਦੀਆਂ ਹੀ ਆ, ਨਿਆਣਿਆਂ ਦੇ ਨਾਲ ਹੋ ਜਾਂਦੀਆਂ, ਹਸਬੈਂਡ ਵਾਈਫ ਚ।
ਜਿੱਦਾਂ ਕੱਲ ਹੈਰੀ ਵਾਲੀ ਗੱਲ ਕੀਤੀ ਸੀ ਵੀ ਕੀ ਕਰਦਾ ਕੀ ਸਿਸਟਮ ਆ, ਹਨਾ।
ਇਹ ਕਰਦੇ ਆ ਨਿਆਣੇ ਵੈਸੇ।
ਔਰ ਰੋਜ਼ ਕਿਤੇ ਨਾ ਕਿਤੇ ਜਾਣਾ ਔਖਾ ਹੋ ਜਾਂਦਾ, ਤੁਹਾਨੂੰ ਪਤਾ ਹੀ ਆ। ਪਰ ਆਪਾਂ ਕੋਈ ਨਾ ਕੋਈ ਟੌਪਿਕ ਵਧੀਆ ਲੈ ਕੇ, ਜਿਹਨਾਂ ਤੁਹਾਡਾ ਵੀ ਵਧੀਆ ਮਨੋਰੰਜਨ ਹੋਵੇ, ਇਦਾਂ ਦਾ ਕੋਈ ਨਾ ਕੋਈ ਟੌਪਿਕ ਲੈ ਕੇ ਵਧੀਆ ਬਲੌਗ ਬਣਾਇਆ ਕਰਨੇ ਆ।
ਹੂੰ,
ਤੇ ਹੁਣ ਆਪਾਂ ਦੁੱਧ ਉਹ ਪਾਉਣ ਲੱਗਾ ਲਾ, ਤੇ ਸਾਡੇ ਚੈਨਲ ਨੂੰ ਦੁੱਧ ਹੁਣ ਲੈ ਕੇ ਅਸੀਂ ਚੱਲ ਜਾਣਾ ਆ।
ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਡੇ ਚੈਨਲ ਨੂੰ ਦੁੱਧ ਲੈ ਕੇ ਚੱਲ ਜਾਣਾ।
ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਹੈ, YouTube ਦੇ ਜਿਹੜਾ ਚੈਨਲ ਹੈ, ਫੇਸਬੁੱਕ ਫੇਸਬੁੱਕ ਚੈਨਲ, ਦੋਨੇ ਚੈਨਲਾਂ ਨੂੰ ਸਬਸਕ੍ਰਾਈਬ ਕਰ ਲਓ।
ਘੰਟੀ ਨੂੰ ਨੱਪ ਦੋ। ਹਮ, ਹਾਂਜੀ।
ਓਕੇ ਬਾਏ, ਚੜ੍ਹਦੀ ਕਲਾ ਰਹੋ, ਤੰਦਰੁਸਤ ਰਹੋ, ਰੱਬ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਲੈ ਆ ਇੱਥੇ ਚੇਤਾ ਰੁਕ ਮੂੰਹ ਉਧਰ ਨੂੰ
ਹੂੰ,
ਰੁਕ ਜਾ।
ਹਾਂ, ਰੁਕ ਜਾ, ਰੁਕ।
ਪਾਲਾ ਪਾਲਾ ਪੈ ਗਈਆਂ ਸਾਰੀਆਂ ਵਿੱਚ, ਇਹਦਾ ਚੇਤਾ ਹੀ ਭੁੱਲ ਚੱਲਾ ਸੀਗਾ।
ਆਹੋ, ਮੈਂ ਕਿਹਾ ਇਹ ਥੋੜੀ ਸਾਡੇ ਤੋਂ ਜਾਣੀਆਂ।
ਫੇਰ ਕਹਿੰਦੇ ਮੂਲੀਆਂ ਵਾਲੇ ਗੰਢਿਆਂ ਗੰਢਿਆਂ ਵਾਲੇ ਵਿੱਚ ਮੈਨੂੰ ਪਰੌਠੇ ਬਣ ਸਕਦੇ ਆ।
ਹਾਂ, ਬਣ ਜਾਂਦੇ ਆ ਹਰੀਆਂ ਭੁੱਕਾਂ ਮੂਲੇ।
ਕੱਲ ਨੂੰ ਮੂਲੇ ਤੇ ਗੰਢਿਆਂ ਵਾਲੇ ਪਰੌਠੇ, ਜਿਨ੍ਹਾਂ ਜਿਨ੍ਹਾਂ ਨੇ ਖਾਣਾ ਹੋਊਗਾ ਬਲੌਗ ਦੇਖ ਕੇ ਆ ਸਕਦੇ ਨੇ, ਕਿ ਨਹੀਂ?
ਆਹੋ, ਸਹੀ ਆ। ਚੱਲੀਏ ਹੁਣ ਫੇ, ਸੌਦਾ ਪੱਤਾ ਲੈ ਲਿਆ ਆ।
ਹੋਰ ਹੋਰ ਓਕੇ ਬਾਏ, ਚਲੋ ਚਲੀਏ। ਤੇ
ਚਲੋ,
ਹੈਰੀ ਵੀ ਦੁਕਾਨੇ ਵੇਟ ਕਰੀ ਜਾਂਦਾ ਫੋਨ ਤੇ ਫੋਨ।
ਹੁਣ ਟਿਊਸ਼ਨ ਤੇ ਜਾਣਾ ਆ।
ਚਲੋ ਓਕੇ।